ਕੀ ਨਾਂ? ਕੀ ਨਾਂ? ਪੰਜੀਤ ਕੋਰ। ਕਿਤੂ ਨਾਮ? ਦੁਰੰਗਲੇ ਤੋਂ। ਕੀ ਗੱਲ ਬਾਤ ਹੈ? ਗੱਲ ਬਾਤ ਹੈ ਮੇਰੇ ਮੁੰਡੇ ਨੇ ਸ਼ਾਦੀ ਕੀਤੀ ਆ। ਇਹਦੇ ਮਾਮਾ ਜੀ ਨੇ ਸਾਰੇ ਜਣੇ ਪੇ ਆ। ਤੇ ਮੇਰੇ ਆਦਮੀ ਨੇ ਬੜੀਆਂ ਸੱਟਾ-ਸੱਟਾਂ ਲਾਈਆਂ। ਅੱਗੇ ਵੀ ਧਮਕੀਆਂ ਦਿੰਦੇ ਸੀ ਤੇ ਕੱਲ ਸੱਟਾਂ ਲਾ ਕੇ ਸਾਨੂੰ ਵੀ ਮਾਰਨ ਪੇ ਆ। ਬਸ ਸਾਨੂੰ ਹਸਾਫ਼ ਚਾਹੀਦਾ ਇਹਨਾਂ ਕੋਲ ਬਸ। ਇਹ ਜੀਲ ਚ ਚਾਹੀਦੀ ਸਾਨੂੰ। ਇਹ ਪੰਜੇ ਦੇ ਪੱਜੇ। ਕਿਹਦੀ ਕਿਹਦੀ ਲੱਗੀਆਂ? ਸੱਟਾਂ-ਸੱਟਾਂ ਕਿਹਦੀ? ਮੇਰੇ ਮੁੰਡੇ ਦੇ ਲੱਗੀਆਂ, ਮੇਰੇ ਆਦਮੀ ਦੀ ਲੱਗੀਆਂ। ਉਹ ਕਿੱਥੇ ਨਹੀਂ ਦਾ ਉਹ ਬਰੋਲਦੇ ਆ ਉਹ ਇਸ ਟਾਈਮ ਸੀਰੀਅਸ ਆ ਹਾਂਜੀ ਉਹ ਤੇ ਸੀਰੀਅਸ ਆ ਤੇ ਉਹਨਾਂ ਨੇ ਜਾਦਾ ਸੱਟਾਂ ਲਾਈਆਂ ਗਈਆਂ ਸਿਰ 'ਚ ਜਿਆਦਾ ਲੱਗੀ ਆ ਬਾਹ ਤੋੜ ਦਿੱਤੀ ਆ ਤੇ ਇਹੀ ਕਮਾਨ ਵਾਲੇ ਹੀ ਇਹਨਾਂ ਨੂੰ ਮੰਜੇ ਸੁੱਟ ਦਿੱਤਾ ਤੇ ਬਸ ਸਾਨੂੰ ਇਨਸਾਫ ਚਾਹੀਦਾ ਬਸ 3:00 ਵਜੇ ਕੀ ਮੰਨਦੇ ਕਾ 3:00 ਵਜੇ ਕਾਫੀ ਹੋਮ ਲੱਗੀ ਕਾ ਤੇ ਸਿਰ ਵਿਆਹ ਦੀ ਹਾਂਜੀ ਵਿਆਹ ਦੀ ਕੀ ਕਹਿੰਦੇ ਕਿ ਵਿਆਹ ਆ ਗੁਰਿੰਦ ਕਹਿੰਦੇ ਵਿਆਹ ਤੋਂ ਕਿਉਂ ਕੀਤਾ ਕਤਸਕੂ ਜਾਵਣ ਦੀ ਹਾਂਜੀ ਉਹ ਕਹਿੰਦੇ ਸੁਣਾਈ ਕਰਾਂਗੇ ਤੁਹਾਡੀ ਆਹੀ ਆਹੀ ਕਹਿੰਦੇ ਭੋ ਜੇਲ ਚ ਜਾਣ ਨੂੰ ਸਜ਼ਾ ਮਿਲੇ ਬਸ ਕੋਰਨ ਕੁਛ ਨਹੀਂ ਚਾਹੀਦਾ ਨਾ ਪਾਜੀ ਮੇਰਾ ਨਾਮ ਆਕਾਸ਼ਦੀਪ ਸਿੰਘ ਹੈ ਮੇਰੀ ਇਹਦੀ ਹੀ ਸਪਿੰਡ ਦਰੰਗਲਾ ਆ ਅੱਜ ਤੋਂ 3 ਮਹੀਨੇ ਪਹਿਲਾਂ 16 ਜਨਵਰੀ ਨੂੰ ਮੇਰੀ ਕੋਡ ਮੈਰਜ ਹੋਈ ਅਮਨਦੀਪਪੁਰ ਪਿੰਡ ਦਿਓਲ ਨੇਅਰ ਅਲੀ ਚੱਕ ਤੇ ਸਾਡੇ ਨਾਲ ਵਿਆਹ ਦੇ ਵਿੱਚ ਦਿੱਕਤ ਆਇਆ ਹੈ ਕਿ ਕਾਸਤੇ ਸਾਡੀ ਸੇਮ ਹੀ ਹੈ ਕਿ ਅਸੀਂ ਜੱਟ ਬਰਾਦ ਦੀ ਦੇ ਹੀ ਮਾਪਿਓ ਸਾਧ ਬੰਦੇ ਮਾਪਿਓ ਨੇ ਸਾਨੂੰ ਐਕਸੈਪਟ ਕੀਤਾ ਹੋਇਆ ਹੈ ਯਾਰ ਪਰ ਜਿਹਦੇ ਕੁੜੀ ਦੇ ਨਾਨਕੇ ਹੈਗੇ ਮਾਮੇ ਦੋ ਇੱਕ ਦਾ ਨਾਮ ਮੁਖਤਿਆਰ ਸਿੰਘ son of ਲਖਣ ਸਿੰਘ ਇੱਕ ਦੂਜੇ ਮਾਮਿਆਂ ਦਾ ਨਾਮ ਰঞ্জੀਤ ਸਿੰਘ son of ਲਖਣ ਸਿੰਘ ਅੱਗੇ ਉਹਨਾਂ ਦਾ ਇੱਕ ਮੁੰਡਾ ਆ ਰঞ্জੀਤ ਦਾ ਇਹ ਮੁਖਤਿਆਰ ਦਾ ਰਮਨਦੀਪ ਸਿੰਘ ਕਿਉਂਕਿ ਉਹਨਾਂ ਨੇ ਕੱਲ ਸਾਨੂੰ ਇਦਾਂ 5:30 ਵੇ ਦੇ ਕਰੀਬ ਆਣ ਕੇ ਸਾਡੇ ਨਾਲ ਉਹਨਾਂ ਦੇ ਸੱਟਾਂ ਲਾਈਆਂ ਜੇ ਤੇ ਇੱਕ ਗੱਲ ਐਦਾ ਵਾਂ ਕਿ ਮਾਪਿਓ ਨੇ ਸਾਨੂੰ ਕੁਝ ਨਹੀਂ ਗਿਆ ਕੁੜੀ ਦੇ ਨਾਂ ਭਰਾ ਨੇ ਕਿਹਾ ਕੋ ਬਹੁਤ ਹੀ ਅੱਛੇ ਪਰਿਵਾਰ ਦੇ ਉਹਨਾਂ ਨੇ ਸਾਨੂੰ ਕੁਝ ਨਹੀਂ ਗਿਆ ਪਰਿਆਣਾ ਨੇ ਕੱਲ ਸਾਡੇ ਨਾਲ ਐਨਾ ਮਾੜਾ ਹਾਲਾਤ ਕੀਤਾ ਕਿ ਅਸੀਂ ਇੱਕ ਮੋਟਰਸਲ ਠੀਕ ਕਰਵਾਉਣ ਵਾਸਤੇ ਇੱਕ ਦੁਕਾਨ ਤੇ ਗਏ ਹੋਏ ਮੈਂ ਤੇ ਮੇਰੇ ਫਾਦਰ ਸਾਹਿਬ ਹੀ ਉਹਨਾਂ ਦੀ 45-40 ਸਾਲ ਉਮਰ ਆ ਤੇ ਮੈਂ ਇੱਕ ਡਿਲੀਵਰੀ ਬੋਏ ਆ ਗਦਾਸਪੁਰ ਦੇ ਵਿੱਚ ਡਿਲੀਵਰੀ ਇੱਕ ਇਨਕਮ ਮੇਰੀ ਆ ਕਿ ਮੈਂ ਆਪਣੇ ਕਮਾ ਕੇ ਤੇ ਆਪਣਾ ਘਰ-ਬਾਰ ਚਲਾਉਣਾ ਜੀ ਡੈਡੀ ਮੇਰੇ ਇੱਕ ਖੇਤੀਬਾੜੀ ਜੇ ਖੇਤੀਬਾੜੀ ਕਰਦੇ ਜੀ ਸਾਡੇ ਨਾਲੇ ਬਹੁਤ ਜ਼ਿਆਦਾ ਮਾਰਾ ਕੀਤਾ ਤੁਹਾਨੂੰ ਵੀਡੀਓ ਮੈਂ ਕੈਮਰਾਮੈਨ ਨੂੰ ਕਹਿੰਦਾ ਕਿ ਸਾਡੀ ਵੀਡੀਓ ਕੋਈ ਸਾਰੀ ਦੀ ਕਿੱਥੇ ਖੜੇ ਦੁਕਾਨ ਤੇ ਕੋਣ ਆ ਕੇ ਪਿਆ ਦੁਕਾਨ ਦੁਕਾਨ ਤੇ ਇਦਾਂ ਹੋਇਆ ਜੇ ਸਾਡੇ ਨਾਲ ਕਿ ਅਸੀਂ ਮੋਟਰਸਾਈਕਲ ਠੀਕ ਕਰਵਾਉਣ ਲਈ ਬੈਂਸ ਰਿਪੇਅਰ ਦੀ ਦੁਕਾਨ ਤੇ ਮੈਂ ਤੇ ਮੇਰੇ ਫਾਦਰ ਸਾਹਿਬ ਖਲੋਤੇ ਹੋਏ ਅਣਾ ਨੇ ਸਾਡੇ ਉੱਤੇ ਪੰਜ ਜਣਿਆਂ ਨੇ ਹਥਿਆਰ ਲਿਆ ਕੇ ਦਾਤਰ ਜੀ ਵਗੈਰਾ ਲਿਆ ਕੇ ਪੰਜ ਪੰਜ ਵਗੈਰਾ ਲਿਆ ਕੇ ਸਾਡੇ ਉੱਤੇ ਅਣਾ ਨੇ ਆਣ ਕੇ ਸਿੱਧਾ ਹੀ ਹਮਲਾ ਕਰਤਾ ਹਮਲੇ ਵਿੱਚ ਮੇਰੇ ਡੈਡੀ ਦੇ ਸਿਰ ਦੇ ਵਿੱਚ ਇੰਜਰੀ ਆਈ ਹੈ ਉਹਨਾਂ ਦੇ 18 ਨਾਕੇ ਲੱਗੇ ਆ ਮਤਲਬ ਕਿ ਬ੍ਰੇਨ ਦੇ ਵਿੱਚ ਜਿਹੜੀ ਹੱਡੀ ਹੁੰਦੀ ਹੈ ਉਹ ਡੈਮੇਜ ਆ ਤੇ ਇੱਕ ਬਾਹਾਂ ਟੁੱਟੀ ਹੋਈ ਆ ਬਾਕੀ ਮੈਨੂੰ ਉਹਨਾਂ ਨੇ ਵੀਡੀਓ ਦੇ ਵਿੱਚ ਤੁਹਾਨੂੰ ਆਪੇ ਦੱਸ ਦਨਗੇ ਜੋ ਵੀ ਆ ਮੈਨੂੰ ਉਹਨਾਂ ਨੇ ਬਹੁਤ ਹੀ ਜ਼ਿਆਦਾ ਟੌਰਚਰ ਕੀਤਾ ਕਿ ਇਹਨਾਂ ਨੇ ਕਿਉਂ ਲੋੜੀ ਜਦੋਂ ਕੁੜੀ ਦੇ ਘਰ ਦੇ ਮਨਦੇ ਹੀ ਸਾਰਾ ਕੁਝ ਹੈ ਮੈਂ ਸੈਸ਼ਨ ਕੋਡ ਪਖਾਨਕੋਟ ਤੋਂ ਕੋਡ ਮੈਚ ਕੀਤੀ ਮੈਨੂੰ ਪ੍ਰੋਟੈਕਸ਼ਨ ਚੈਨਲ ਦੇ ਮੈਂ ਨਾਂ ਵੀ ਲਿਖਾਏ ਹੋਏ ਆ ਪਰ ਇਹਨਾਂ ਨੇ ਇੱਕ ਨਹੀਂ ਮਣੀ ਸਾਡੇ ਉੱਤੇ ਆਣ ਕੇ ਏਦਾਂ ਹਮਲਾ ਕੀਤਾ ਕਿੰਨੀਆਂ ਸੱਟਾਂ ਲੱਗੀਆਂ ਸੱਟਾਂ ਲੱਗੀਆਂ ਮੇਰੇ ਫਾਦਰ ਸਾਹਿਬ ਦੇ ਤੁਹਾਨੂੰ ਦੱਸਿਆ ਕਿ ਸਿਰ ਦੇ ਵਿੱਚ ਇੰਜਰੀ ਆਈ ਹੈ 18 ਨੱਕੇ ਲੱਗੇ ਉਹ ਸੀਰੀਅਸ ਹੈ ਕੁਛ ਬੋਲ ਨਹੀਂ ਰਹੇ ਕਾਰਨ ਇਹੀ ਹੈ ਕਿ ਉਹਨਾਂ ਨੇ ਆਪਣੀ ਰੰਜਿਸ਼ ਕੱਢੀ ਹੈ ਕਿ ਮੈਂ ਤੇ ਚਲੋ ਵਿਆਹ ਜਿਹੜਾ ਹੋ ਗਿਆ ਜੋ ਹੋਇਆ ਸੀ ਆ ਨਾ ਠੀਕ ਵਿਆਹ ਦੀ ਰੰਜਿਸ਼ ਕੱਢੀ ਹੈ ਉਹਨਾਂ ਨੇ ਧਮਕੀਆਂ ਪਹਿਲਾਂ ਵੀ ਦਿੰਦੇ ਰਹੇ ਸਾਨੂੰ ਕਿ ਇੱਦਾਂ ਕਰ ਦਾਂਗੇ ਜਿਉਂ ਕਰਦੇ ਅਸੀਂ ਮੈਂ ਪਿੰਡ ਨਹੀਂ ਜਾਂਦਾ ਰਿਹਾ ਮੈਂ ਇੱਕ ਕਿਰਾਏ ਤੇ ਘਰ ਲੈਦਾ ਸੀਗਾ 4000 ਰੁਪਏ ਕਿਰਾਇਆ ਦਿੰਦਾ ਪਿਆ ਆਪਣੀ ਇਨਕਮ ਤੁਹਾਨੂੰ ਪਤਾ ਹੀ ਇਹ ਪਿੰਡ ਦੇ ਵਿੱਚ ਆਪਾਂ ਸ਼ਹਿਰਾਂ ਦੇ ਵਿੱਚ ਕਿੰਨੀ ਮਿਹਨਤ ਕਰਦੇ ਤੁਹਾਨੂੰ ਪਤਾ ਮੈਂ ਭਾਜੀ ਦਿਲਵੜੀ ਦਾ ਕੰਮ ਕਰਦਾ ਹਾਂ ਕਰਦਾ ਗੁਜ਼ਾਰਾ ਇਨਕਮ ਮੇਰ ਤੋਂ ਆ ਤੇ ਮੇਰੇ ਫਾਦਰ ਸਾਹਿਬ ਤੋਂ ਆ ਦੋਵੇਂ ਹਾਂਜੀ ਤੇ ਮੈਂ ਇਹ ਲੜਾਈ ਇਹ ਦੇ ਕਰਕੇ ਮੈਂ ਇੱਥੇ ਰਹਿੰਦਾ ਪਿਆ ਹੈ ਗੁਰਦਾਸਪੁਰ ਤੇ ਮੈਂ ਕੱਲ ਐਤਵਾਰ ਹੀ ਤੇ ਮੇਰੀ ਦਾਦੀ ਜੀ ਥੋੜੇ ਜਿ ਠੀਕ ਨਹੀਂ ਸੀਗੇ ਉਹਨਾਂ ਨੂੰ ਮਿਲਣ ਵਾਸਤੇ ਗਿਆ ਸੀ ਤੇ ਮੇਰਾ ਮੋਟਰਸਾਈਕਲ ਹੋ ਗਿਆ ਹੀ ਖਰਾਬ ਤੇ ਮੋਟਰਸਾਈਕਲ ਠੀਕ ਕਰਵਾਉਣ ਵਾਸਤੇ ਮੈਂ ਤੇ ਮੇਰੇ ਡੈਡੀ ਗਏ ਯਾਨਾ ਨੇ ਆਣ ਕੇ ਸਾਡੇ ਉੱਤੇ ਤੇਜ ਦਰ ਹਥਿਆਰਾਂ ਦੇ ਨਾਲ ਸਾਡੇ ਉੱਤੇ ਘਮਲਾ ਕਰਤਾ ਅਸੀਂ ਕੋਈ ਨਾ ਫੋਨ ਕੀਤਾ ਨਾ ਸਾਨੂੰ ਕੁਝ ਆਪਾਂ ਦੇ ਕਹਿੰਦੇ ਕਿ ਚਲੋ ਗੱਲ ਖਤਮ ਹੋ ਗਈ ਠੰਡੀ ਹੋ ਗਈ ਆ ਪਰਿਆਨਾ ਨੇ ਆਣ ਕੇ ਇਹ 5:30 ਵਜੇ ਦੇ ਕਰੀਬ ਦੀ ਗੱਲ ਆ ਸ਼ਾਮਾਂ ਦੀ ਕਿੰਨੇ ਜਣੇ ਪਏ ਇਹ 5 ਜਣੇ ਪਏ ਹੀ ਰਣਜੀਤ ਸਿੰਘ ਦਾ ਮੁੰਡਾ ਕਰਨਦੀਪ ਸਿੰਘ ਤੇ ਮੁਖਤਿਆਰ ਸਿੰਘ ਦਾ ਮੁੰਡਾ ਰਮਨਦੀਪ ਸਿੰਘ ਤੇ ਰਣਜੀਤ ਸਿੰਘ ਦਾ ਇੱਕ ਦੂਜਾ ਮੁੰਡਾ ਆ ਹਰਮਨਦੀਪ ਸਿੰਘ ਕਿਉਂਕਿ ਜਿਹੜੇ ਆ ਦੋ ਜਣੇ ਆ ਪਘੋੜੇ ਹੋ ਗਏ ਆ ਪੁਲਸ ਨੂੰਕਿਆ ਦਰਜ ਕਰਾਇਆ ਪੁਲਸ ਨੇ ਇਹ ਪ੍ਰਸ਼ਾਸਨ ਨੇ ਆਪਣੀ ਕਾਰਵਾਈ ਕਰਦੇ ਪਏ ਆ ਮੈਂ ਅੰਨਾ ਕਹਿੰਦਾ ਪਿਆ ਕਿ ਸਾਡੀ ਐਸਐਸਪੀ ਸਾਹਿਬ ਬਰਦਾਸ਼ਪੁਰ ਦੇ ਬਹੁਤ ਹੀ ਹੁਨਾਰ ਮੈਂ ਚਾਹਨਾ ਕਿ ਉਹਨਾਂ ਲੱਗੇ ਇੱਕੋ ਅਪੀਲ ਕਰਦਾ ਮੈਨੂੰ ਇਨਸਾਫ ਮੇਰੇ ਪਾਪਾ ਨੂੰ ਤੇ ਮੈਨੂੰ ਇਨਸਾਫ ਮਿਲਣਾ ਚਾਹੀਦਾ ਬਸ ਜੀ ਮੇਰਾ ਨਾਮ ਹੈ ਡਾਕਟਰ ਰਾਜਾ ਹੋਆ ਹੈ ਉਹ ਜੁਪੇਸ਼ਨ ਹਮਾਰੇ ਪਾਸ ਆਇਆ ਉਸ ਦਾ ਨਾਮ ਹੈ ਅਮਰਜੀਤ ਸਿੰਘ ਜੀ ਡਾਕਟਰ ਸਾਹਿਬ ਕਦ ਆਇਆ ਥਾ ਪੇਸ਼ੈਂਟ ਉਹ ਆਇਆ ਥਾ ਕੱਲ ਸ਼ਾਮ ਨੂੰ ਹਮਾਰੇ ਪਾਸ मतलब पेशेंट जब हमने रिसीव किया वो आया था मल्टीपल इंजरीज के साथ उसके हेड के अराउंड इंजरीज थी और लेफ्ट आर्म के अराउंड इंजरीज थी सो so, जो ही हमने उसको एसेस किया तो इसका ट्रामा था लेफ्ट uh, अल्ला का जो हमारी बाजू की जो हड्डी है उसमें फ्रैक्चर है और उसको जो है सीटी हेड पे उसके जो फेस हेड की जो बोन्स है उसमें फ्रैक्चर है और उसको एक ब्लीड भी हुआ है ब्रेन के अंदर छोटा सा ही ब्लीड था लेकिन ब्लीड है क्या कंडीशन है अभी तो स्टेबल है लेकिन थोड़ा सा वीकनेस है एक साइड से बॉडी में तो अभी हम सोच रहे हैं आज क्या उसका एक रिपीट हम सीटी स्कैन करें देखेंगे कोई ब्लीड एक्सपैंड तो नहीं हुआ है ऐसे हिस्ट्री के हिसाब से ही इज से उसके साथ एसॉल्ट हुआ है ਸੋ ਲਾਈਕਲੀ ਸੌਲਟ ਕਾ ਹੀ ਕੇਸ ਲੱਗ ਰਿਹਾ ਹੈ। ਲਕਿਨ ਆਵਾਦਨ ਦੀ ਗਲਤੀ। ਮੇਰਾ ਨਾਮ ਅਮਨਦੀਪ ਕੌਰ ਆ ਤੇ ਮੈਂ ਦਰੰਗਲੇ ਮੇਰਾ ਜਿਹੜਾ ਵਿਆਹ ਹੋਇਆ ਵਾ ਤੇ ਮੇਰੇ ਪੇਕੇ ਪਿੰਡ ਦਾ ਨਾਮ ਦਿਓ ਲਾ ਤੇ ਮੇਰਾ ਵਿਆਹ ਜਿਹੜਾ ਵਾ ਕੋਟ ਮੈਰਿਜ ਹੋਈ ਸੀਗੀ 3 ਮਹੀਨੇ ਪਹਿਲਾਂ ਜਨਵਰੀ ਮਹੀਨੇ ਚ ਤੇ ਮੇਰੇ ਹਸਬੰਡ ਨੂੰ ਮੇਰੇ ਮਾਮਿਆਂ ਨੇ ਕਾਫੀ ਜ਼ਿਆਦਾ ਕੁੱਟਿਆ ਵਾ ਮੇਰੇ ਹਸਬੰਡ ਨੂੰ ਵੀ ਕੁੱਟਿਆ ਤੇ ਮੇਰੇ ਫਾਦਰ ਇਨ ਲਾਉ ਨੂੰ ਵੀ ਕਾਫੀ ਜ਼ਿਆਦਾ ਕੁੱਟਿਆ ਤੇ ਮੇਰੇ ਹਸਬੰਡ ਹਸਬੰਡ ਦੇ ਵੀ ਸੱਟਾਂ ਲੱਗੀਆਂ ਤੇ ਮੇਰੇ ਜਿਹੜੇ ਫਾਦਰ ਇਨ ਲਾਉ ਉਹਨਾਂ ਦੇ ਵੀ ਸਿਰ ਤੇ ਛੱਟ ਲੱਗੀ ਆ ਤੇ ਉਹ ਕਾਫੀ ਜ਼ਿਆਦਾ ਡੂੰਗੀ ਲੱਗੀ ਆ ਉਹਨਾਂ ਦੀ ਜਿਹੜੀ ਬੋਨ ਆ ਵੀ ਕ੍ਰੈਕ ਹੋ ਗਈ ਵਿਆਹ ਕੀ ਵਜਾ ਮੰਨਦੇ ਕਿਉਂ ਕੀਤਾ ਗਿਆ ਉਹਨਾਂ ਨੇ ਕੋਈ ਸ਼ਿੱਦਾਂ ਨਹੀਂ ਦੱਸਿਆ ਸਾਨੂੰ ਇਹ ਬਸ ਮੋਟਰਸਾਈਕਲ ਸਾਈਕਲ ਠੀਕ ਕਰਵਾਣ ਗਏ ਸੀਗੇ ਘਰੋਂ ਇਹਨਾਂ ਕੋਈ ਹਥਿਆਰ ਨਹੀਂ ਉਹਨਾਂ ਕੋਈ ਕਾਫੀ ਤੇਜ਼ ਤਾਰ ਹਥਿਆਰ ਹੈਗੇ ਨਹੀਂ ਤੁਹਾਨੂੰ ਲੱਗਦਾ ਕਿ ਕੀ ਵਜਾ ਮੰਨਦੇ ਤੁਹਾਡੇ ਸਾਹਮਣੇ ਕੀਤਾ ਗਿਆ ਹਮਲਾ ਕੋਈ ਲਾਗਤ ਬਾਜੀ ਨਹੀਂ ਉਹਨਾਂ ਦੀ ਲਾਗਤ ਬਾਜੀ ਸਿਰਫ ਇਹੀ ਹੈ ਕਿ ਇਹਨੂੰ ਇਹਨੂੰ ਮਾਰਨਾ ਵਾ ਕਿਉਂਕਿ ਇਹਨੇ ਵਿਆਹ ਕਰਾਇਆ ਵਾ ਬਸ ਕਿਉਂਕਿ ਮੇਰੇ ਮਾਮੇ ਸੀ ਉਹ ਤਾਂ ਕਰਕੇ ਉਹਨਾਂ ਨੇ ਇਦਾਂ ਕੀਤਾ ਮੇਰੇ ਮਾਤਾ ਪਿਤਾ ਤੇ ਮੇਰੇ ਪ੍ਰਾਂ ਨੂੰ ਕੋਈ ਇਤਰਾਜ ਨਹੀਂ ਹੈਗਾ ਇਹ ਤੋਂ ਤੇ ਜਿਹੜੇ ਮੇਰੇ ਮਾਮੇ ਆ ਬਸ ਉਹੀ ਕਰਦੇ ਪਏ ਆ ਉਹਨਾਂ ਨੇ ਮੇਰੇ ਹਸਬੰਦ ਨੂੰ ਤੇ ਮੇਰੇ ਜਿਹੜੇ ਫਾਦਰ ਨੂੰ ਲਾਉਣ ਨੂੰ ਮਾਰਿਆ ਪਾ ਪਹਿਲਾਂ ਕੋਈ ਨਾ ਡਿਸਕੀਨ ਹਾਂਜੀ ਨਹੀਂ ਪਹਿਲੇ ਉਹਨਾਂ ਨੂੰ ਧਮਕੀਆਂ ਦਿੰਦੇ ਰਹੇ ਸੀ ਕਾਫੀ ਜ਼ਿਆਦਾ ਕਿ ਤੁਹਾਨੂੰ ਜਾਨੋਂ ਮਾਰ ਦੇਣਾ ਵਾ ਤੇ ਫਿਰ ਉਹ ਉਸੇ ਕਰਕੇ ਅਸੀਂ ਜਿਹੜੀ ਪ੍ਰੋਟੈਕਸ਼ਨ ਵੀ ਜਿਹੜੀ ਆ ਉਹ ਨਹੀਂ ਲਈ ਸੀਗੀ ਕਿ ਚਲੋ ਇਹ ਨਹੀਂ ਮਾਰਨਗੇ ਸਾਨੂੰ ਅਸੀਂ ਵਿਸ਼ਵਾਸ ਕੀਤਾ ਇਹਨਾਂ ਤੇ ਇਹਨਾਂ ਨੇ ਸਾਈਨ ਕੀਤੇ ਸੀ ਬਿਆਨ ਦਿੱਤੇ ਸੀ ਕਿ ਅਸੀਂ ਕੁਝ ਨਹੀਂ ਕਵਾਂਗਾ ਕਵਾਂਗੇ ਪਰ ਇਹ ਫਿਰ ਵੀ ਜਿਹੜੇ ਆ ਸਾਨੂੰ ਮਾਰਨ ਲਈ ਆ ਗਏ ਆ ਤੇ ਇਹ ਜਿਹੜੀ ਆ ਕੱਲ ਦੀ ਘਟਨਾ ਵਾ ਸ਼ਾਮੀ 4:17 ਤੇ ਕੈਮਰੇ ਵਿੱਚ ਵੀ ਇਹ ਵੀਡੀਓ ਜਿਹੜੀ ਰਿਕਾਰਡ ਹੋਈ ਦੀ ਆ ਤੇ ਇਹਨਾਂ ਨੇ ਕਾਫੀ ਜ਼ਿਆਦਾ ਜਿਹੜਾ ਵਾ ਹਮਲਾ ਕੀਤਾ ਵਾ ਇਹਨਾਂ ਤੇ ਸਾਡੇ ਘਰ ਕੋਈ ਆਇਆ ਸੀਗਾ ਸਾਨੂੰ ਦੱਸਣ ਵਾਸਤੇ ਕਿ ਤੁਹਾਡੇ ਹਸਬੰਦ ਨੂੰ ਤੇ ਤੁਹਾਡੇ ਜਿਹੜੇ ਆ ਸੋਹਰੇ ਨੂੰ ਮਾਰਿਆ ਵਾ ਉਹਨਾਂ ਨੇ ਬਹੁਤ ਜ਼ਿਆਦਾ ਸੱਟਾਂ ਲੱਗੀਆਂ ਉਹਨਾਂ ਦੇ ਉਹਨਾਂ ਦੇ ਸਿਰ 'ਤੇ ਲੱਗੀ ਆ ਤੇ ਇੱਕ ਉਹਨਾਂ ਦੇ ਬਾਹ ਤੇ ਪਲੇਟਾਂ ਪਈਆਂ ਉਹਨਾਂ ਨੂੰ ਪੁਲਿਸ ਨੂੰ ਵੀ ਅਸੀਂ ਦੱਸਿਆ ਵਾਂ ਤੇ ਉਹ ਵੀ ਕਾਰਵਾਈ ਕਰਦੇ ਪਏ ਆ ਚਲੋ ਤੇ ਇੱਕ ਅਹੀਂ ਐਸਐਸਪੀ ਦੇ ਪੇਸ਼ ਹੋਈ ਸੀਗੇ ਜਾ ਕੇ ਤੇ ਉਹਨਾਂ ਨੂੰ ਵੀ ਦੱਸਿਆ ਕਿ ਇਦਾਂ ਇਦਾਂ ਇਹਨਾਂ ਨੇ ਆਹਨੂੰ ਹਮਲਾ ਮਾਰਨ ਦੀ ਕੋਸ਼ਿਸ਼ ਕੀਤੀ ਹੈ ਤੇ ਆਹਨੂੰ ਖਤਰਾ ਹੈ ਇਹਨਾਂ ਤੋਂ ਤੇ ਸਾਡੀ ਮਦਦ ਕੀਤੀ ਜਾਏ ਬਸ ਅਹੀਂ ਹੁਣ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਆ ਕਿ ਸਾਡੀ ਜਿਹੜੀ ਆ ਮਦਦ ਕੀਤੀ ਜਾਏ ਮੇਰੇ ਹਸਬੰਡ ਜਿਹੜੇ ਆ ਡਿਲੀਵਰੀ ਬੋਏ ਹੈਗੇ ਆ ਤੇ ਉਹੀ ਕਮਾਣ ਵਾਲੇ ਸੀ ਕਿ ਉਹਨਾਂ ਤੇ ਇਹਨਾਂ ਨੇ ਸੱਟਾ ਲਾਤੀਆਂ ਤੇ ਇੱਕ ਮੇਰੇ ਜਿਹੜੇ ਫਾਦਰ ਇਨ ਲਾਉ ਹੀ ਉਹ ਪਹਿਲੀ ਦਾ ਕੰਮ ਕਰ ਲੈਂਦੇ ਹੁੰਦੇ ਹੇ ਮਾੜਾ ਮੋਟਾ ਬਟ ਹੁਣ ਉਹ ਵੀ ਨਹੀਂ ਕਰ ਸਕਦੇ ਤੇ ਉਹੀ ਕਮਾਨ ਵਾਲੇ ਹੀ ਦੋਨੋਂ ਤੇ ਇਹਨਾਂ ਦੇ ਸੱਟਾ ਲਾਤੀਆਂ ਨਾਲ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਕਾਰਵਾਈ ਕਰਾਂਗੇ ਕੋਈ ਗੱਲ ਨਹੀਂ ਤੁਸੀਂ ਚਿੰਤਾ ਨਾ ਕਰੋ